ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਗਿਆਰਾਂ ਵਜੇ। ਹੂੰ ਸਭ ਤੋਂ ਪਹਿਲਾਂ ਲਿਓ ਪ੍ਰੀਤੀ, ਜਾ ਸਿੱਧਾ ਘਰੇ ਜਾਊ ਹੁਣ ਇਹ, ਭੁੱਖ ਲੱਗੀ ਇਹਨੂੰ ਵੀ। ਓਹੋ, ਲਾਈਟਾਂ ਲੂਟਾਂ ਕਰੀਏ ਬੰਦ। ਕਰੜੀਆਂ ਧੁੱਪਾਂ ਚੜ ਗਈਆਂ ਬਾਬੇ, ਇਧਰ ਦੇਖ, ਪੂਰੀਆਂ ਕਰੜੀਆਂ ਐ ਜਮਾਂ ਕੜਾਕੇਦਾਰ। ਤੇ ਹਜੇ ਜਨਾਬ ਜੀ ਹੁਣ ਉੱਠ ਕੇ ਆਏ ਨੇ ਬਾਹਰ। ਚਲੋ ਕੋਈ ਨਾ, ਲਾਈਟਾਂ ਲੂਟਾਂ ਕਰਕੇ ਬੰਦ ਸਾਰੀਆਂ ਆਪਾਂ ਆ ਵੀ ਹੋ ਵੀ ਤੇ ਖੇਤ ਚੱਲਦੇ ਆ। ਅੱਜ ਫੇਰ ਜਦ ਹਲ ਮਾਰ ਕੇ ਨਹੀਂ ਜਿਹੜੇ ਥਾਂ 'ਚ, ਅੱਜ ਫੇਰ ਹਲ ਮਾਰ ਕੇ ਨਾ ਸਵਾਰ ਕੇ ਦੋ ਵਾਰੀ ਰਾਤ ਨੂੰ ਰੌਣੀ ਕਰ ਦਾਂਗੇ, ਪਾਣੀ ਲਾ ਦਾਂਗੇ, ਮੋਗੇ ਦੀ ਵਾਰੀ ਹੈਗੀ ਤੇ ਬਸ ਰੌਣੀ ਕਰਕੇ ਫਿਰ ਉੱਤੇ ਨੀਰਾ ਬੀਜ ਦਿਆਂਗੇ ਆਪਾਂ। ਨੀਰਾ ਮੁੱਕਿਆ ਪੈਣਾ, ਜਾਂ ਤਾਂ ਬੀਜ ਦਿਆਂਗੇ ਮੱਕੀ ਜਾਂ ਜਵਾਰ ਬੀਜ ਦਿਆਂਗੇ। ਅੱਜ ਵਾਹ ਦਿੰਦੇ ਆ, ਬਸ ਇੰਨਾ ਹੀ ਕੰਮ ਹੈ। ਕਣਕ ਵੀ ਹੋਣੀ ਬਾਕੀ ਡੀਪੂ ਵਾਲੀ, ਉਹਦਾ ਵੀ ਸੈਟਿੰਗ ਕਰਨੀ, ਫਿਰ ਉਹ ਵੀ ਵੰਡਾ ਕਰਾਂਗੇ, ਬਣਾਵਾਂਗੇ ਸੀਨ ਸਾਰਾ ਹੌਲੀ ਹੌਲੀ। ਚਲੋ ਕੋਈ ਨਾ ਬਾਬੇ, ਇੱਕ ਮਿੰਟ ਲਾਈਟਾਂ ਲੂਟਾਂ ਬੁਝਾ ਦਿਆਂ ਮੈਂ, ਮੈਨੂੰ ਫੋਨ ਆਈ ਜਾਂਦਾ ਇੱਕ ਜ਼ਰੂਰੀ, ਚੱਕ ਲਾਂ ਯਾਰ ਮੈਂ। ਠੀਕ ਹੈ। ਹੂੰ ਹੂੰ ਇੰਨੀ ਕਰੜੀ ਧੁੱਪ ਯਾਰ, ਇੰਨੀ ਜ਼ਿਆਦੇ। ਹੋ ਹੋ ਹਾਂ ਬੱਚਿਓ, ਸੈਟੋ ਹੂੰ ਖੰਡੋ ਮੇਰੇ ਕੋ। ਓਕੇ ਓਕੇ ਭੈਣ, ਹੋ ਕਿਹੜਾ ਬੈਠਾ ਹੋਇਆ? ਨਹੀਂ ਨਹੀਂ, ਸਹੀ ਬੈਠਾ, ਸਹੀ ਬੈਠਾ। ਉਹ ਵੀ ਉਹ ਵੀ ਡਨ ਨਹੀਂ ਕੰਮ ਸਾਰਾ। ਹੂੰ ਲਾਈਟ ਬੁਝਾ, ਕਬੂਤਰਾਂ ਤੇ ਮਾਰ ਲਈ ਨਿਗਾਹ। ਹੂੰ ਓਕੇ, ਅੱਜ ਸ਼ਾਮ ਨੂੰ ਆ ਜੋੜੀਆਂ ਵੀ ਤੁਸੀਂ ਛੱਡ ਦੇਣੀਆਂ ਬੈਠ ਕੇ ਜੇ ਆਪਾਂ। ਹੋਪ ਸੋ ਲੱਗ ਗਿਆ ਹੁਣ, ਵੈਸੇ ਹੁਣ ਵੀ ਨਾ ਲੱਗੀਆਂ ਫਿਰ ਲੱਗਦੀਆਂ ਵੀ ਨਹੀਂ, ਠੀਕ ਹੈ ਕਿ ਨਹੀਂ? ਬਾਕੀ ਯਾਰ ਦਿਨ ਤਾਂ ਵਧੀਆ ਲੱਗ ਹੀ ਜਾਂਦਾ ਦੂਸਰਾ ਹੀ ਵਾਲੇ ਹਨਾ ਯਾਰ। ਹੁਣ ਜੇ ਇੱਕ ਜੀ ਜਾ ਕਰਦਾ ਯਾਰ ਅੰਦਰੋਂ ਯਾਰ ਵੀ ਕੱਢ ਕੇ ਕਬੂਤਰ ਦੂਸਰਾ ਹੀ ਛੱਡ ਲਗੇ, ਫਿਰ ਇੱਕ ਜੀ ਕਰਦਾ ਨਹੀਂ ਯਾਰ ਹੁਣ ਜਦੋਂ ਇੱਕ ਵਾਰੀ ਹਥਿਆਰ ਸਿੱਟ ਤੇ ਹੁਣ ਹਨਾ, ਹੁਣ ਅਗਲੇ ਸੀਜ਼ਨ ਹੀ ਚੱਕਾਂਗੇ ਸਿੱਧੇ ਰੀਨਿਊ ਕਰਕੇ। ਹੁਣ ਉਹੀ ਪੁਰਾਣੇ ਹਥਿਆਰ ਸਿੱਟ ਕੇ ਉਹੀ ਫੇਰ ਚੱਕ ਲੈਣੇ, ਕੀ ਫਾਇਦਾ? ਗਾਹਾਂ ਨੂੰ ਕੁਝ ਨਵੇਂ ਵੈਪਨਸ, ਨਵੀਆਂ ਐਮਓ, ਨਵੀਆਂ ਗੋਲੀਆਂ ਹਨਾ, ਸਾਰਾ ਕੁਝ ਨਿਊ, ਨਵੇਂ ਬ੍ਰਾਂਡ, ਨਵੀਆਂ ਕਿਸਮਾਂ ਦੇ ਹਥਿਆਰ ਹੋਣਗੇ। ਅਗਲੇ ਸਾਲ ਨਵੇਂ ਹਥਿਆਰ ਟਰਾਈ ਕਰਨੇ ਆ ਆਪਾਂ। ਚਲੋ ਕੁਛ ਤਾਂ ਪੁਰਾਣੇ ਚੱਲੇ ਹੀ ਹੁੰਦੇ ਆਪਣੇ ਜੱਦੀ ਪੁਸ਼ਤੀ, ਕੁਛ ਐਤਕੀ ਨਵੇਂ ਜੋੜੇ ਬਹੁਤ ਲਾਏ ਆਪਾਂ, ਬਹੁਤ ਜ਼ਿਆਦਾ ਨਵੇਂ ਜੋੜੇ ਲਾਏ। ਕੁਛ ਤਾਂ ਪੁਰਾਣੇ ਜੋੜਿਆਂ ਵਿੱਚ ਸੱਤ ਛੇ ਸੱਤ ਅੱਠ ਤਾਂ ਜੋੜੇ ਪੁਰਾਣੇ ਆ ਪੱਕੇ, ਤੇ ਅੱਠ ਨੌ ਜੋੜੇ ਤਾਂ ਪੱਕੇ ਹੋਣਗੇ ਪੁਰਾਣੇ, ਤੇ ਕੁਛ ਨਵੇਂ ਲਾਏ ਆ ਬਾਕੀ ਸਾਰੇ ਵੀਹ ਪੱਚੀ ਜੋੜੇ। ਚਲੋ ਦੇਖਦੇ ਆ, ਕਬੂਤਰ ਉਹੀ ਹੈ, ਊਂ ਨਵੇਂ ਪੁਰਾਣਿਆਂ ਦੀ ਗੱਲ ਹੈ ਵੀ ਊਂ ਪੱਟ ਕੇ ਲਾਇਆ ਬਦਲਵੇਂ ਕਰ ਕਰਕੇ ਵਿੱਚ ਕੋਈ ਹੋਰ ਕਬੂਤਰ ਪਾ ਪੂ ਕੇ। ਤੇ ਚਲੀਏ ਫਿਰ ਘਰੇ ਅਲੀ ਉਹਨਾਂ ਤੇ ਰੋਟੀ ਰੂਟੀ ਖਾ ਲਈ ਉਹਨੇ ਨਾ। ਚਲਿਓ, ਚਾਹ ਦਾ ਟਾਈਮ ਹੈ, ਫਿਰ ਖੇਤ ਵੀ ਚੱਲਾਂ। ਹਾਂਜੀ ਮੇਰੇ ਦੋਸਤੋ, ਪਹੁੰਚ ਗਏ ਜੀ ਖੇਤ। ਲਓ ਜੀ ਚਾਹ।
ਟਰੈਕਟਰ and ਹਲ। ਅੱਜ ਫੇਰ ਵਾਹਨ ਕੀ ਮਈਅਤ ਇਤਨੀ ਹੈ, ਟਰੈਕਟਰ ਕੀ ਵੀ, ਕਿਉਂਕਿ ਸੀਨੀਅਰ ਫਾਰਮਰ ਆਪ ਆ ਚੁੱਕੇ ਨੇ। ਠੀਕ ਹੈ ਕਿ ਨਹੀਂ? ਕਿਸਾਨ, ਸਫਲ ਕਿਸਾਨ ਮੇਰੇ ਵੀਰੋ। ਚਲੋ ਯਾਰ, ਹਲ ਹੁਲ ਮਾਰਦਾ, ਸੁਹਾਗਾ ਵੀ ਮਾਰਨਾ ਦੁਆ, ਫਿਰ ਦੇਖਦੇ ਕਿਆ ਬਣਦਾ ਬਾਬੇ। ਬਲਜੀਤ ਮਾਨਾ ਵਾਲਾ ਸਟੱਡ ਪਲੇਅਰ ਬਲਜੀਤ ਤਿਆਰ ਕਰੋ, ਚੱਲ ਕੇ ਨਾ ਕਾਇਮ ਹੋ ਕੇ ਆਉਣਾ ਸੀਗਾ, ਗਲਤੀ ਕਰ ਬੈਠਾ। ਚੱਲ ਕੋਈ ਨਾ, ਕਣਕਾਂ ਚਾਉਣੀ ਕਿ ਨਹੀਂ? ਨਹੀਂ, ਚੱਲ ਕੋਈ ਗੱਲ ਨਹੀਂ।
ਹੈ ਪਤਾ ਨਹੀਂ।
ਸਰੀਰ ਨਾ ਕਾਇਮ ਕਰਕੇ ਪਹਿਲਾਂ ਘਰੇ ਆ ਕੇ ਫੇਰ ਆਵਾਂਗੇ। ਗਲਤੀ ਕਰ ਲਈ, ਤੜਕੇ ਟਾਈਮ ਨਾਲ ਉੱਠਣਾ ਸੀਗਾ ਮੈਂ, ਤੇ ਹੁਣ ਤਾਂ ਗਾਹ ਪਾਉਂਦਾ ਇੱਥੇ ਆ ਕੇ ਮੈਂ ਵਾਹਣ ਦਾ ਸਨੇ ਟਰੈਕਟਰ ਦਾ ਹੁਣ ਭੰਨ ਦਿੰਦਾ ਕੋਈ ਨਾ ਕੋਈ ਵਧਗਾ ਮੈਂ ਹਨਾ ਓਏ। ਸਹੀ ਗੱਲ। ਉਹ ਟਰੈਕਟਰ ਤੋਰਿਆ ਨਹੀਂ ਬਾਬੇ, ਉਹ ਢੱਕਣ ਲਵਾ ਲਿਆ। ਫਿਊਲ ਟੈਂਕ ਦਾ ਢੱਕਣ ਨਹੀਂ ਹੁੰਦਾਗਾ, ਚੈੱਕ ਕਰਦੇ ਸੀ ਫਿਊਲ, ਢੱਕਣ ਹੀ ਲਵਾ ਲਿਆ, ਰੱਖ ਕੇ ਉੱਤੇ ਭੁੱਲ ਗਿਆ ਉਹਦੇ ਖੋਲ ਕੇ ਤੇ ਉਹ ਵੀ ਟਰੈਕਟਰ ਤੋਰ ਲਿਆ ਤੇ ਅੱਧੇ ਕੀ ਬਾਅਦ ਚ। ਹੁਣ ਨਾਲ ਤਾਂ ਢੱਕਣ ਲੈ ਕੇ ਆਉਣੇ ਬਾਹਰ, ਉਹਨਾਂ ਨਾਲੇ ਫਿਊਲ ਲੈ ਕੇ ਆਉਣੇ ਹੈਗੇ। ਇਹ ਆ ਸਫਲ ਕਿਸਾਨਾਂ ਦੇ ਕੰਮ। ਉਹ ਅਸੀਂ ਲੈ ਤਾਂ ਆਂਦਾ ਸੀਗਾ ਪਰ ਇਹ ਬੇਕਾਰ ਸੀਗਾ, ਥਿਆ ਗਿਆ ਬਈ।
ਹਾਂ, ਉਹ ਬੇਕਾਰ ਆ, ਲੱਗਿਆ ਨਹੀਂ ਉਹ, ਨਾਲੇ ਉਹ ਵੀ ਬੇਕਾਰ ਜਿਹਾ ਸੀ।
ਆਹ ਢੱਕਣ ਗਵਾਚਿਆ ਸੀਗਾ, ਇਹ ਭਾਲਤਾ ਤਾਏ ਨੇ। ਕੋਈ ਨਾ ਪਾਰਟੀ ਲਾ ਦਾਂਗੇ ਤੇਰੇ ਗੁੱਟ ਤੇ ਸਮਾਨਾ, ਕੋਈ ਡਰਦਾ ਕਿਉਂ ਬਾਬਾ, ਕਿਉਂ ਘਬਰਾਉਣਾ ਹੈ? ਵਾਹ ਯਾਰ, ਬੜਾ ਥਿਆ ਯਾਰ ਹਨਾ। ਬਾਕੀ ਬਈ ਅੱਜ ਦੇਖੋ ਹਲ ਮਾਰੀ ਤੁਹਾਡੇ ਬਾਈ ਨੇ, ਐਨ ਇੱਕ ਨੰਬਰ ਮਾਹੌਲ ਕਰਤਾ ਜਮਾ। ਠੀਕ ਹੈ ਕਿ ਨਹੀਂ? ਚੱਲ ਬਈ ਤੇ ਆਵਾਜ਼ ਹੂੰ ਕਰਦੇ ਕਰਦੇ ਸਾਰਿਆਂ ਨੂੰ ਬਸ ਐਂ ਸਿੱਧੇ ਲੋਟ ਲਾ ਕੇ ਫਿਰ ਮਾਰ ਕੇ ਸੁਹਾਗਾ।
ਉਹ ਤੇਲ ਜਿਹਾ ਲੱਗਿਆ ਪਿਆ, ਤੇਲ ਨਾਲ ਸਾਫ਼ ਹੋਏ।
ਸਾਡੇ ਵਾਲਾ ਕਿੱਥੇ ਰੌਲਾ ਬਈ ਨਾ ਖੜਾ, ਇਹ ਵੀ ਨਾਲ ਜਾਊਗਾ ਉਹਨਾਂ ਗੱਡੀ ਤੇ ਆਉਂਗੇ।
ਹੂੰ।
ਕਿੱਥੇ ਕੰਡਾ ਕਿੱਥੇ ਹੈ?
ਲੰਬੇ।
ਲੰਬੀ ਕਰਾਉਣਾ।
ਹਾਂ, ਵੇਖ ਲਾ, ਉਹਨੇ ਵਾਪਸ ਜਾਣਾ ਹੋਊਗਾ ਘਰੇ, ਨਹੀਂ ਗੱਡੀ ਲੈ ਚੱਲਦੇ।
ਠੀਕ ਹੈ ਤੂੰ ਨਾ। ਓਕੇ ਹਾਂਜੀ, ਵੇਖੋ ਜੀ ਤੁਹਾਡੇ ਭਰਾ ਨੇ ਇੱਕ ਨੰਬਰ ਬਣਾਇਆ ਵਾਹਣ ਵਾਹ ਕੇ ਮੇਰੇ ਵੀਰੋ। ਹਲ ਮਾਰੇ ਦੋ ਵਾਰੀ, ਉਦੀ ਮਾਰਾ ਸੁਹਾਗਾ। ਠੀਕ ਹੈ, ਵੱਟ ਦਾ ਜ਼ਰੂਰ ਆ ਤੇ ਇੱਕ ਸੁਹਾਗੇ ਨਾਲ ਮੈਂ ਇਧਰੋਂ ਦਿਖਾਵਾਂ ਤੁਹਾਨੂੰ ਜ਼ੂਮ ਮਾਰ ਕੇ। ਉਹ ਦੇਖੋ ਰੜੀ ਕਰਤੀ, ਉਹ ਦੇਖੋ, ਉਹ ਵੇਖੋ ਭਾਈ, ਉਹ ਪੈਣਾ ਬਾਹਲਾ ਕੈਮਰਾ ਖਰਾਬ ਆ, ਉਹ ਦੇਖੋ ਵੱਟ ਤਾਂ ਜ਼ਰੂਰ ਹੈਗੀ ਇੰਨੀ ਕੁ ਇੱਥੋਂ ਇੱਥੋਂ ਹੀ ਆ। ਪਰ ਨਵਾਂ ਨਵਾਂ ਸੀ ਨਾ ਸੁਹਾਗਾ ਵੀ ਪਹਿਲੇ ਹੀ ਮਾਰਿਆ ਸੀ। ਬਾਹਣ ਵੇਖਰ ਸੀ, ਹੋਰ ਗੱਲਾਂ ਦਾ ਗੱਲਾਂ ਯਾਰ। ਬਣਾ ਤਾਂ ਨਾ ਇੱਕ ਨੰਬਰ ਪੂਰਾ ਐਨ ਸੈੱਟ ਕਰਤਾ ਜਾਵਾਂ ਕੰਮ। ਠੀਕ ਹੈ, ਹੁਣ ਬਾਹਰ ਨੂੰ ਪਾਣੀ ਪੂਣੀ ਲੱਗ ਜੂ, ਅੱਜ ਵਾਰੀ ਐ ਤੇ ਫਿਰ ਨੀਰਾ ਨੂਰਾ ਬੀਜਿਆ ਜਾਊਗਾ। ਠੀਕ ਹੈ ਕਿ ਨਹੀਂ? ਚੱਲਦੇ ਆਂ, ਸੰਦ ਸੁੰਦ ਕੱਢ ਚੱਲੇ ਇੱਥੇ ਹੀ, ਸੁਹਾਗਾ ਵੀ ਇੱਥੇ ਹੀ ਕੱਢਤਾ, ਹਲ ਵੀ ਇੱਥੇ ਹੀ ਕੱਢ ਤੇ ਚੱਲੇ ਟਰੈਕਟਰ ਘਰੇ ਲੈ ਕੇ। ਬਾਕੀ ਆਪਣੇ ਬਾਰ ਦੇ ਸਾਹਮਣੇ ਸੜਕ ਤੋਂ ਅੱਗੋਂ ਅੱਗੋਂ ਸੜਕ ਵੀ ਪੱਟਤੀ ਹਨਾ, ਕੋਈ ਪਾਈਪਾਂ ਪੂਪਾਂ ਟਪਾਉਣੀਆਂ ਮੇਰੇ ਹਿਸਾਬ ਨਾਲ ਸੀਵੇਜ ਵਾਲੀਆਂ, I think so, ਜਾਂ ਟੇਲਾਂ ਟੂਲਾਂ ਲੱਗਣੀਆਂ, ਉਹ ਵੀ ਚਲੋ ਘਰੇ ਆ ਕੇ ਦੇਖਦੇ ਆਂ ਕੀ ਬਣਦਾ। ਪਰ ਇੱਕ ਵਜੇ ਪਿਆ, ਦੋ ਵਜੇ ਨੂੰ ਚਾਹ ਲੈ ਕੇ ਤੇ ਗੱਡੀ ਲੈ ਕੇ ਆ ਜਾਂਗੇ ਇੱਥੇ, ਨਾਲ ਤੇ ਮੋੜੇ ਮੜ ਲੈ ਚੱਲਣ ਵਾਲੇ ਗੱਡੀ 'ਚ ਘਰੇ ਗੰਦ ਪਹਿਲਾਂ ਪਾਇਆ ਪਿਆ, ਉਹਨੂੰ ਇੱਥੇ ਲਾ ਕੇ ਕਿਤੇ ਅੱਗ ਉੱਗ ਲਾ ਜਾਂਗੇ ਆਪਾਂ। ਚਲੋ ਚੱਲਦੇ ਆਂ ਬਾਬੇ ਘਰ ਨੂੰ, ਫਿਰ ਕਰਦੇ ਆਂ ਸ਼ੇਅਰ ਤੁਹਾਡੇ ਨਾਲ ਚੱਲ ਕੇ ਆਪਾਂ। ਹਾਂਜੀ ਪਹੁੰਚ ਗਏ ਜੀ ਖੇਤ। ਡੇ ਹੀ ਪਿਆ ਬਾਬਾ ਹੈ ਫਿਰ, ਮੈਂ ਡੇ ਹੀ ਪਿਆ ਕੋਈ ਨਾ ਕੋਈ ਕਰਨਾ।
ਜਦੋਂ ਉਹਨੇ ਲੱਗੇ ਹੀ ਪਿਆ ਹੁੰਦਾ ਕਿਸ ਨਾ ਕਿਸ ਨੂੰ, ਜ਼ਿਆਦਾ ਵਾਹਣ ਚ ਜ਼ਿਆਦਾ ਵਾਹਣ ਚ ਵੜਿਆ ਫਿਰਦਾ ਹੁੰਦਾ ਜਾਂ ਇੱਥੇ ਫਿਰਦਾ ਹੁੰਦਾ ਕੋਈ ਨਾ ਕੋਈ ਕਰਦਾ।
ਆ ਪਿਆ ਬਾਲਟੀ। ਆ ਆ ਵੀ ਬਾਲਟੀ, ਮੈਂ ਸਮਾਨ ਹੀ ਰੱਖ ਕੇ ਆਇਆ।
ਠੀਕ ਹੈ, ਹੁਣ ਉਧਰੋਂ ਹਟ ਕੇ ਇੱਧਰ ਲੱਗ ਗਏ ਆ ਕੇ।
ਤੇ ਉਹ ਉਹ ਮੈਂ ਕਿਹਾ ਯਾਰ ਧਨੀਆ ਲਾਉਣਾ ਮੈਂ।
ਠੀਕ ਹੈ।
ਪਹਿਲਾਂ ਤਾਂ ਮੇਰਾ ਤੇ ਮੈਂ ਦੋ ਮਿੰਟ ਬਹਿਣਾ, ਉਹ ਤੂੰ ਥੋੜਾ ਬੈਠਣ ਦਿੱਤਾ ਨਾ ਮੈਨੂੰ।
ਆਏ ਬਾਬਾ ਯਾ, ਹੁਣ ਚਾਹ ਚੂਹ ਪੀ ਲੈ, ਕੋਈ ਨਾ।
ਮੈਂ ਕਿਹਾ ਯਾਰ ਚੱਲ ਮੈਂ
ਲਿਆਉਣਾ ਟਰੈਕਟਰ ਸੀਗਾ, ਮੁਰੇ ਆ ਕੇ ਕਣਕ ਵਾਲੇ ਨੇ ਟਰੈਕਟਰ ਲਾ ਲਿਆ।
ਚੱਲ ਕੋਈ ਨੀ।
ਮੈਂ ਕੋਈ ਨਾ, ਚਲੋ ਕਰਨ ਚਾਹ ਲੇਟ ਹੋਈ ਜਾਂਦੀ, ਮੈਂ ਕਿਹਾ ਚਾਹ ਲੈ ਜਾ।
ਉਹ ਤੇਰਾ ਕੋਈ ਕੋਈ ਨੀ।
ਮੈਂ ਟਰੈਕਟਰ ਲੈ ਕੇ ਆਉਣਾ ਸੀਗਾ, ਮੈਂ ਗੱਡੀ ਕੀਤੀ ਲੋਡ, ਗਾਂ ਆਸ਼ਾ ਲੈ ਕੇ ਲਾਤਾ ਉਹਨੇ ਆਪਦਾ। ਹਾਂਜੀ, ਫੜਾ ਕੇ ਖੇਤ ਦੋ ਵਾਲੀ ਚਾਹ ਫੜਾ ਕੀ ਗਏ, ਪਿਆ ਹੀ ਗਏ ਹਨਾ। ਬਸ ਮੰਨ ਕੇ ਚੱਲ ਵੀ ਪਿਆ ਕੇ ਤੇ ਭਾਂਡੇ ਨਾਲ ਹੀ ਲੈ ਚਲੇ ਵਾਪਸੀ ਘਰੇ ਮੋੜ ਕੇ। ਲਿਓ ਭੱਜਦਾ ਸੀਗਾ ਯਾਰ ਹਨਾ ਘਰੋਂ ਵੀ ਮਗਰ, ਮੈਂ ਮੋਟਰਸਾਈਕਲ ਭਜਾ ਕੇ ਲਿਆਂਦਾ, ਬਾਹਰ ਖੁੱਲਾ ਸੀ, ਮੇਰੇ ਮਗਰ ਹੱਥ ਹੱਥ ਕਰਦਾ ਭੱਜਿਆ। ਮੈਂ ਦਵਾ ਲੈ ਲਿਆਂਦਾ, ਕੱਢ ਲਿਆਂਦਾ, ਪਤਾ ਨਹੀਂ ਕੰਜਰ ਦਾ ਘਰੇ ਮੁੜਿਆ ਕੋਈ ਕਿੱਧਰ ਗਿਆ ਹੋਊਗਾ। ਤੇ ਚੱਲਦੇ ਆ ਬਸ ਨਾ, ਚੱਲ ਕੇ ਯਾਰ। ਤੇ ਅੱਜ ਗੇਮ ਵੀ ਨਹੀਂ ਖੇਡੀ ਗਈ, ਨੁਕਸਾਨ ਹੀ ਹੋ ਗਿਆ ਪਬਜੀ ਦੇ, ਇੱਕ ਮੈਚ ਵੀ ਨਹੀਂ ਲੱਗਿਆ ਤੇਰੇ ਤੋਂ। ਚਲੋ ਬਾਕੀ ਹੁੰਦਾ ਤਿੰਨ ਵਜਣ ਵਾਲੇ ਫਿਰ ਤੋਂ ਬਾਅਦ ਕਬੂਤਰਾਂ ਨੂੰ ਦਾਣੇ ਪੈਂਦੇ ਟਾਈਮ ਹੋ ਜਾਣਾ। ਬਾਕੀ ਚਲੋ ਦੇਖਦੇ ਆ ਕੀ ਮਾਹੌਲ ਹੈਗਾ, ਚੱਲਦੇ ਆ। ਹਾਂਜੀ, ਪਹੁੰਚ ਗਏ ਜੀ ਸੂਰਜ ਡੁੱਬਣ ਤੋਂ ਪਹਿਲਾਂ ਘਰੇ। ਦੂਜੇ ਘਰ ਉੱਠ ਕੇ ਇੱਧਰ ਆਉਣ ਚ ਫਿਰ ਟਾਈਮ ਬਹੁਤ ਲੱਗ ਜਾਂਦਾ ਨਾ। ਤੇ ਗਰਮੀ ਬਹੁਤ ਹੈ। ਕਬੂਤਰ ਢਾਹ ਗਏ, ਕੱਢ ਕੇ ਬਾਹਰ, ਗੁਲਾਬੀ ਕਾਂਤ ਵਾਲਾ ਛੱਡ ਦਗੇ, ਫਿਰ ਪੈਣ ਦਗੇ ਪੜਾਕੇ। ਅੱਜ ਰਹਿ ਹੋਈ ਇੱਕ ਕਬੂਤਰ ਉਡਾਉਣ ਦੀ ਬਈ, ਪਹਿਲਾਂ ਵੀ ਕੱਢਿਆ ਸੀ ਰੰਗ ਜਿਹਾ ਸੀ ਗੁਲਾਬੀ ਕਾਤ, ਲਾਲ ਸਿਰਾ ਸ਼ਾਹ ਅੱਖਾਂ ਹਨਾ। ਦੇਖਣਾ ਗਏ ਮੋਢੇ ਦਾ ਇੱਕ ਮਿੰਟ ਫੜ ਲਿਆ, ਉਹ ਬੈਠਾ ਇਧਰ ਦੂਜੇ ਨੰਬਰ ਤੇ, ਇਹ ਉਡਾਉਣਾ। देखते हैं ये उड़ा के इसको। चल बेटा, ਛਤਰੀ ਪੇ ਬੈਠੇਗਾ ਕਿ ਉਡੇਗਾ? ਥੋੜਾ ਜਿਹਾ ਪਾਣੀ ਸੀ ਭਾਈ, ਉਹ ਅਸੀਂ ਪਲਟਤਾ, ਇਹਦੇ ਵਿੱਚੋਂ ਕੱਢਤਾ ਪਾਣੀ ਅਸੀਂ। ਹਾਂਜੀ, ਐਂ ਹੈ ਜੀ। ਦੂਜੀ ਲੈਂਗੁਏਜ ਬੋਲਦਾ ਮੈਂ ਬਾਹਰੀ। ਚੱਲ ਗਏ ਤਾਇਆ। ਉੱਚੀ ਤੇ ਬੈਠੂ, ਉੱਚੀ ਤੇ, ਉੱਚੀ ਤੇ, ਉੱਚੀ ਤੇ, ਕੋਠੇ ਤੇ ਬੈਠੂ, ਕੋਠੇ ਤੇ। ਅੱਜ ਕਿਵੇਂ ਗੇੜਾ ਪਾ ਗਿਆ ਯਾਰ ਇਹ? ਉਦੋਂ ਦਾ ਇੱਕ ਗੇੜਾ ਵੀ ਨਹੀਂ ਪਾਇਆ ਸੀਗਾ। ਬੰਦ ਜਿਹਾ ਹੀ ਵਾਹਵਾ ਟਾਈਮ ਦਾ ਮਤਲਬ ਬਈ ਕਿ ਗੇੜਾ ਪਾ ਗਿਆ, ਇਹ ਨਹੀਂ ਮੁੜ ਕੇ ਸਾਥ ਆਪਣਾ। ਲੈ ਲੈ ਵੇਖ ਜਾਂਦਾ ਵੇਖ ਏ ਕਰਨਾ ਮਾਸੀ ਹਨਾ, ਕਰਨਾ ਮਾਸੀ।
ਬੈਠੂਗਾ, ਐ ਨਹੀਂ ਬਸ ਕਹਿੰਦਾ।
ਬਸ ਬਸ, ਕੋਈ ਨਾ ਨਾ ਯਾਰ, ਗੋਹੇ ਚ ਲਿਬੜ ਕੇ ਸਾਡੇ ਤੇ ਚੜਨ ਲੱਗ ਲੱਗੇ ਹੈ।
ਉਹਦੀ ਅੱਖ ਹੀ ਤਾਂ ਸਹੀ ਹੋ ਗਈ ਯਾਰ, ਅੱਖ ਹੀ ਤਾਂ ਸਹੀ ਹੋ ਅੱਖ ਤਾਂ ਸਹੀ ਹੋ ਗਈ।
ਆਈ ਆ ਫਿਰ ਜਿਹੜੀ ਦਵਾਈ ਦੱਸਤੀ।
ਉਹਦੇ ਨਾ ਐ ਅੱਖ ਕੋਲ ਐ ਗੰਢ ਜੀ ਬਣੀ ਪਈ, ਉਹ ਨਾਲ ਚੀਰਾ ਲਾਉਣਾ ਪਊ ਨਾ।
ਹਾਂ, ਉਹ ਤਾਂ ਬਾਅਦ ਜਦੋਂ ਪੱਕ ਗਿਆ ਉਦੋਂ ਕੱਢ ਦਾਂਗੇ ਆਪਾਂ।
ਉਹ ਇੱਥੇ ਮੂੰਹ ਪੱਟ ਕੇ ਵੇਖਿਆ ਸੀ ਮੈਂ, ਇੱਥੇ ਉੱਤੇ ਉਹ ਮਲਾਈ ਜਿਹੀ ਲਾਈ ਪਈ।
ਹੂੰ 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 ਆਇਆ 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 ਆਇਆ। ਕੰਜਰ ਤੈਨੂੰ ਛਤਰੀ ਨਹੀਂ ਦੀਂਦੀ ਓਏ। ਨਿੰਮ ਚ ਵੜੂਗਾ, ਕੋਠੀ ਤੇ ਬੈਠੂਗਾ। ਇਹ ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਕੋਈ ਨਾ, ਹਾਂਜੀ, ਪਾਸੇ ਬਹਿ ਗਿਆ। ਛੱਡ ਦੇ, ਕੁਛ ਨਹੀਂ, ਬਹਿ ਜਾਊਗਾ।
ਸਪੇਅਰ ਛੱਡਤਾ ਜੀ, ਇਹ ਤਾਂ ਛਤਰੀ ਤੇ ਜਾਊਗਾ ਗੇੜਾ ਖਾ ਕੇ। ਹੈਂ, ਉੱਲੀ ਨਾ ਚੱਕ ਲੈ ਸਪੇਅਰ ਨੂੰ ਕਿਤੇ। ਹੋ ਬੈਠਾ ਯਾਰ, ਤਾਂ ਬਹਿ ਗਿਆ ਪਾਸੇ ਬਹਿ ਗਿਆ, ਉਧਰ ਤਾਂ ਸਿੱਧਾ ਹੀ ਬਹਿ ਗਿਆ ਸੀਗਾ, ਆਏ ਦੋ ਗੇੜੇ ਪਾ ਕੇ ਪਾਸੇ। ਚਲੋ ਕੋਈ ਗੱਲ ਨਹੀਂ, ਇੰਨੇ ਨਾਲ ਬਸ ਸੈੱਟ ਹੈ ਕੰਮ, ਓਕੇ।
ਨਹੀਂ, ਉਹ ਜਦੋਂ ਪੱਕ ਗਿਆ ਉਦੋਂ ਉਹ ਕਰਾਂ ਮੈਂ।
ਉਹ ਤੋਂ ਬਾਅਦ ਚੀਰਾ ਲੱਗ ਜੂਗਾ ਤਾਂ ਕੋਈ ਗੱਲ ਨਹੀਂ। ਹਾਂ ਹਾਂਜੀ, ਫੋਨ ਲਾ ਕੇ ਰੱਖ ਦੇ ਟਾਈਮ ਲੈਪਸ ਤੇ, ਤੇ ਦੇਖ ਕੇ ਕੀ ਬਣਦਾ। ਪਾਈਏ ਦਾਣੇ ਦੂਣੇ, ਆਂਡੇ ਉਂਡੇ ਕਰੀਏ ਚੈੱਕ। ਤੇ ਉਹ ਅੱਜ ਆਹ ਜੋੜੀਆਂ ਵੀ ਹੱਥ ਨੂੰ ਪੱਕਾ ਛੱਡ ਦੇਣੀ, ਬੈਟ ਕਾਲੇ ਚੱਕ ਇੱਧਰ ਕਰ ਲੈਣੇ। ਸਪੇਅਰ ਬਹਿ ਗਿਆ ਛਤਰੀ ਤੇ, ਇਹ ਬਹਿ ਗਿਆ ਇੱਧਰ ਬਾਜ ਦੇ ਪੱਲੇ ਤੇ। ਬੜਾ ਸਕਾਰੀ ਹੈ। ਤੇ ਅੱਜ ਦਾਣਿਆਂ ਦੀ ਜਗ੍ਹਾ ਤੇ ਕਬੂਤਰਾਂ ਨੂੰ ਪਾਉਣੇ ਜੀ ਪਿੱਲੀ ਇੱਟ, ਠੀਕ ਹੈ। ਵੈਸੇ ਪਾਉਣੀ ਤਾਂ ਸੁਬਾਹ ਸੀ, ਜਿਵੇਂ ਹੁਣ ਸ਼ਾਮ ਨੂੰ ਦਾਣਿਆਂ ਦਾ ਟਾਈਮ ਹੈ, ਠੀਕ ਹੈ। ਸੁਬਾਹ ਪਿੱਲੀ ਇੱਟ ਪਾਉਂਦੇ, ਜਿੰਨੀ ਖਾਣੀ ਸੀ ਖਾ ਲੈਂਦੇ, ਜਾਂ ਥੋੜੀ ਹਿਸਾਬ ਜਿਹੀ ਦੀ ਪਾਵੇ, ਜੇ ਵਾਹਵਾ ਟਾਈਮ ਬਾਅਦ ਪਾ ਪਾਉਣੇ ਆ ਤਾਂ, ਕਿਉਂਕਿ ਬਾਹਲੀ ਖਾ ਜਾਂਦੇ ਫਿਰ ਇਹ। ਤੇ ਡੇਲੀ ਵਾਂਗੂ ਪਾਣਾ ਕੋਈ ਦਸ ਦਿਨਾਂ ਤੋਂ ਪਾਉਣੇ ਰਹਿਣਾ, ਫਿਰ ਤਾਂ ਰੱਜ ਵੀ ਧਰਦੇ ਇਹਨਾਂ ਨੂੰ। ਜਿਵੇਂ ਤੜਕੇ ਨੂੰ ਪਾਈ ਹੁੰਦੀ ਪਿੱਲੀ ਇੱਟ, ਹੁਣ ਪਾਏ ਹੁੰਦੇ ਦਾਣੇ, ਵਧੀਆ ਕੰਮ ਸੈੱਟ ਬਹਿਣਾ ਸੀਗਾ। ਤੜਕੇ ਭੁੱਲ ਗਿਆ ਯਾਰ ਮੈਂ, ਚਲੋ ਕੋਈ ਦਿੱਕਤ ਨਹੀਂ, ਹੁਣ ਪਿੱਲੀ ਇੱਟ ਪਾ ਦਿੰਦੇ ਆ ਤੇ ਕੱਲ ਨੂੰ ਸੁਬਾਹ ਇਹਨਾਂ ਨੂੰ ਫਿਰ ਪਾ ਦਾਂਗੇ ਆਪਾਂ ਦਾਣੇ, ਠੀਕ ਹੈ। ਕਿਉਂਕਿ ਅਜੇ ਤਾਂ ਇਹਨਾਂ ਦੇ ਢਿੱਡ ਭਰਨਗੇ, ਮੈਨੂੰ ਪਤਾ ਇਹ। ਐਂ ਦੇਖੋ ਤੁਸੀਂ ਖਾਂਦੇ ਵੇਖੋ, ਇੱਕ ਪਾਸੇ ਮੈਂ ਬਦਾਮ ਰੱਖ ਦੂੰ, ਇੱਕ ਪਾਸੇ ਪਿੱਲੀ ਇੱਟ ਰੱਖ ਦੂੰ। ਬਦਾਮਾਂ ਨੂੰ ਛੱਡ ਕੇ ਕਬੂਤਰ ਨਾ ਪਿੱਲੀ ਇੱਟ ਤੇ ਆਉਣਗੇ। ਹੁਣ ਡਿੱਗਦੇ ਵੇਖੋ ਪਿੱਲੀ ਇੱਟ ਤੇ ਕਿਹੜੇ ਹਿਸਾਬ ਤੇ ਸੀ। ਕਮਲੇ ਹੋ ਹੋ ਜੀ, ਕਮਲੇ ਹੋ ਹੋ ਪੈਣਗੇ ਪਿੱਲੀ ਇੱਟ ਨੂੰ ਤਾਂ। ਪਿੱਲੀ ਇੱਟ ਤਾਂ ਬਹੁਤ ਜ਼ਿਆਦਾ ਲਵ ਕਰਦਾ ਕਬੂਤਰ ਪਿੱਲੀ ਇੱਟ ਨੂੰ। ਕੈਲਸ਼ੀਅਮ ਕੁਲਸ਼ੀਅਮ ਹੁੰਦਾ ਨਾ, ਬਹੁਤ ਚੰਗੀ ਹੈ ਕਬੂਤਰਾਂ ਵਾਸਤੇ। ਪੋਟਾ ਪੱਟ ਸਾਫ਼ ਰਹਿੰਦਾ, ਮਲੱਪ ਮਲੂਪ ਵੀ ਕੱਢ ਦਿੰਦੀ ਇਹ, ਹਨਾ, ਪੈਣ ਨਹੀਂ ਦੀ ਮਲੱਪ ਮਲੂਪ। ਬਹੁਤ ਤਗੜੀ ਚੀਜ਼ ਹੈ ਇਹ। ਵੱਡੇ ਕਬੂਤਰ ਤਾਂ ਬਾਹਲੀ ਚਾਹ ਕੇ ਖਾਂਦੇ ਆ ਜੀ। ਹਾਏ ਓਏ, ਜਿਹਨਾਂ ਨੂੰ ਪਤਾ ਨਹੀਂ ਚੀਜ਼ ਬਾਰੇ, ਉਹ ਕਬੂਤਰ ਤਾਂ ਐਂ ਦੇਖੋ ਐਂ ਟੁੱਟ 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 ਪੈਂਦੇ ਆ ਜੀ ਨੂੰ। ਠੀਕ ਆ, ਓਕੇ ਯਾਰ ਪੁੱਤ, ਆ ਇੱਧਰ ਵੀ ਰੱਖ ਦਈਏ ਇੱਕ ਮਿੰਟ। ਆਇਓ ਪੁੱਤ, ਕਰੋ ਐਸ਼ ਅੱਜ ਪਿੱਲੀ ਇੱਟ ਤੇ। ਆਜੋ ਆਜੋ ਆਜੋ, ਕਰੋ ਚੱਲ, ਖਾਓ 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 ਪੀਓ, ਐਸ ਕਰੋ। ਇੱਧਰ ਵੀ ਵੇਖੋ ਕਬੂਤਰ ਖਾਂਦੇ। ਵਧੀਆ ਚੀਜ਼ ਹੈ ਯਾਰ, ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਇਹ। ਨਾ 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 ਵੀ ਬਾਹਰ ਨਾ ਨਿਕਲ ਜਾਓ।
ਆਇਓ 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 ਆਜੋ ਬੈਠ ਕਾਲੇ ਬੇਟੇ। ਅੰਗੂਲਾ ਜਾਣਾ ਬਾਹਰ ਨਿਕਲ ਜੇ, ਹੁਣ ਤਾਂ ਐਂ ਲੱਗਦਾ ਹੁੰਦਾ। ਆਇਓ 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 ਆਇਓ, ਡੋਕਲੋ ਡੋਕਲੋ ਡੋਕਲੋ। ਹਾਂ, ਤੈਨੂੰ ਨਹੀਂ ਸੱਦਿਆ ਮੈਂ। ਆਜੋ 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 ਆਜੋ। ਪਿੱਲੀ ਇੱਟ ਕਾ ਸ਼ੌਕੀਨ ਕੌਣ ਕੌਣ ਹੈ? ਹੈਂ, ਕਬੂਤਰੀ ਤਾਂ ਇੱਕ ਆ ਆ, ਦੇਖੋ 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 ਦੇਖੋ, ਆਈਂ ਝਾਕਦਾ ਪਿੱਲੀ ਇੱਟ ਨੂੰ, ਆਏਂ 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 ਆਏਂ। ਹੁਣ ਬੋ ਭਾਲੀ ਜਾਂਦੀ ਵੀ ਕੋਈ ਮੇਰੇ ਨਾਲ ਮੈਨੂੰ ਸਹਾਰਾ ਦੇਵੇ ਆ ਕੇ, ਬੋਟ ਵਧੇ ਮੇਰੀ। ਚਲੋ ਓਕੇ ਆ, ਖਾਣ ਦੇ ਤੇ ਉਹ ਕਾਂਤਗੀ ਵਾਲਾ ਆ ਕੇ ਬਹਿ ਗਿਆ ਛਤਰੀ ਤੇ, ਆ ਬੈਠਾ ਦੇਖੋ, ਆ ਰਿਹਾ, ਆ ਬੈਠਾ। ਚਲੋ ਕੋਈ ਨਾ, ਇਹਨੂੰ ਵੀ ਲਾ ਦਿਆਂਗੇ ਰਾਤ ਨੂੰ। ਹਾਂ, ਪਾ ਦੀ ਸਾਰੇ ਕਬੂਤਰਾਂ ਨੂੰ ਪਿੱਲੀ ਇੱਟ ਤੇ ਪਾਣੀ, ਡਨ ਹੈ ਕੰਮ। ਤੇ ਇਹਨਾਂ ਨੂੰ ਪਿੱਲੀ ਇੱਟ ਵੀ ਪਾ ਦਿਓ, ਦੇਖੋ ਵਿਚਾਲੇ ਲਾ ਦੀ ਢੇਰੀ, ਨਾਲ ਦਾਣੇ ਦੇ ਵੀ ਢੇਰੀ ਲਾ ਦੇ, ਠੀਕ ਹੈ। ਜੇ ਪਿੱਲੀ ਇੱਟ ਨਾ ਖਾਧੀ ਕਬੂਤਰਾਂ ਨੂੰ ਤਾਂ ਖਾਣਗੇ, ਮੈਨੂੰ ਪਤਾ ਬਹੁਤ ਡੱਕ ਡੱਕ ਕੇ ਖਾਣਗੇ। ਫਿਰ ਇਹਨੂੰ ਦਾਣੇ ਵੀ ਪਾ ਦਿਆਂਗੇ ਆਪਾਂ, ਠੀਕ ਹੈ ਕਿ ਨਹੀਂ? ਨਾ ਲਿਓ ਲਿਓ ਬੇਬੀ, ਕੀ ਕਰ ਰਹੇ ਹੋ ਉਧਰ ਆਪ? ਖਾ ਲੈਣ ਦੋ ਉਨਕੋ। ਬੈਠ ਵਾਲੇ ਵੀ ਖਾਈ ਜਾਂਦੇ ਆ। ਫਿਰ ਯਾਰ ਖੇਤ ਵੀ ਜਾ ਕੇ ਆਉਣਾ ਹੈ, ਨੀਰਾ ਨੂਰਾ ਲਿਆਵਾਂਗੇ, ਕੋਈ ਥੱਬੀ ਵੱਢ ਲਿਆਵਾਂਗੇ ਕਿ ਨਹੀਂ? ਉਧਰ ਵੀ ਖਾਈ ਤਾਂ ਜਾਂਦੇ ਆ। ਓਕੇ, ਰਿਪੋਰਟਾਂ ਸਾਰੀਆਂ। ਭੀੜ ਚੱਲ ਗਈ ਬਾਹਰ ਬੁਰਣਾ। ਹਾਂਜੀ, ਪਹੁੰਚ ਗਏ ਖੇਤ। ਗੱਡੀ ਕਰਤੀ ਅਨਲੋਡ ਨੀਰੇ ਵਾਲੀ, ਉਹ ਰੇੜੀ ਗੋਹੇ ਵਾਲੀ, ਤੇ ਉਹ ਲਾਤੀ ਕੋਲੇ ਕਰਕੇ। ਹੁਣ ਮੈਂ ਚੱਲਿਆ ਬਾਦਲੋਂ ਇੱਕ ਤਾਂ ਇਹ 'ਚ ਫਿਊਲ ਪਵਾਉਣ, ਠੀਕ ਆ, ਮੋਟਰਸਾਈਕਲ 'ਚ। ਇੱਕ ਬਾਬੇ ਵਾਸਤੇ ਫਿਊਲ ਲੈ ਕੇ ਆਉਣਾ। ਸਿਰ ਦਾ ਤਾਜ, ਸਿਰ ਦਾ ਤਾਜ ਕਹਿੰਦੇ। ਹਾਂ, ਆ ਗਿਆ ਮੈਂ ਲੈ ਕੇ ਹੁਣੇ ਪੰਜ ਦਸ ਮਿੰਟਾਂ 'ਚ ਬਸ। ਬਾਦਲੋਂ ਤਾਂ ਤੇਲ ਪਵਾ ਲਿਆ ਉਹਨੇ, ਬਾਬੇ ਦਾ ਫਿਊਲ ਲਿਆ ਤੇ ਬੀੜੀਆਂ ਲਿਆ ਤੇ ਬਾਬੇ। ਹਾਂਜੀ ਮੇਰੇ ਦੋਸਤੋ, ਲੱਦ ਕੇ ਨੀਰਾ ਜੀ ਚੱਲੇ ਆ ਘਰ ਨੂੰ, ਨਾਲ ਲਦਵਾਇਆ ਜੀ ਬਾਬੇ ਦੇ ਲਾ ਕੇ, ਠੀਕ ਹੈ। ਇੱਕ ਮਿੰਟ ਇੱਥੋਂ ਟਪਾਲ ਕੇ ਕਰਾਂ ਔਕੜਾਂ ਤੋਂ। ਓਏ ਹੋਏ ਹੋਏ ਹੋਏ, ਚੱਲਦੇ ਆਂ ਬਸ ਘਰੇ, ਠੀਕ ਹੈ ਕਿ ਨਹੀਂ? ਚੱਲ ਕੇ ਦੇਖਦੇ ਆ ਨਹਾਉਣੇ ਨੂਣੇ ਆ ਜਾਂ ਹਨਾ ਕੁਛ ਵੀ। ਤੇ ਹੂੰ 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 ਬਸ ਠੀਕ ਆ, ਘਰੇ ਚੱਲਦੇ ਆ, ਫਿਰ ਦੇਖਦੇ ਆ ਕੀ ਬਣਦਾ। ਹਾਂਜੀ, ਆ ਗਏ ਇੱਧਰਲੇ ਘਰੇ ਜੀ। ਇੱਕ ਮਿੰਟ ਭਾਈ ਕਰਨਾ, ਅੰਦਰ ਐਂਟਰ ਹੋ ਕੇ ਲਾਈਟਾਂ ਲੂਟਾਂ ਛੱਡੀਏ। ਤੇ ਯਾਰ ਮੈਨੂੰ ਲੱਗਦਾ ਉਹ ਹੋ ਹੋ ਕਬੂਤਰ ਵੀ ਲਾਉਣ ਵਾਲੇ ਆ ਬਾਬਿਆ, ਉਹ ਭੁੱਲ ਗਏ ਸੀ। ਚਲ ਇੱਕ ਮਿੰਟ ਖੜ ਜਾਣਾ ਤਾਂ ਲੀਓ ਨੂੰ ਉਧਰੋਂ ਛੱਡ ਕੇ ਲੈ ਚੱਲਦੇ ਆ, ਰੋਟੀ ਰੋਟੀ ਖਾ ਲੂਗਾ ਵਿਚਾਰਾ। ਨਾਲੇ ਆਪਾਂ ਕਬੂਤਰ ਲਾ ਚੱਲਦੇ ਨਾਲੇ ਉਹ ਸੱਚ ਹਾਂ ਉਹ ਜੋੜੀ ਵੀ ਅੰਦਰ ਛੱਡਣੀ ਸੀ ਨਾ, ਭੁੱਲ ਹੀ ਗਏ। ਚਲੋ ਇੱਕ ਮਿੰਟ ਰੁਕੋ। ਹਾਂ ਲਈ ਓਏ, ਖੜ ਜਾ, ਤੈਨੂੰ ਉਦੋਂ ਇਕੱਠੇ ਲੈ ਕੇ ਚੱਲੂ ਪਰ ਇੱਕ ਮਿੰਟ ਰੁਕ ਜਾ, ਹਜੇ ਨਾ ਜਾ, ਹਜੇ ਨਾ ਜਾ, ਬਾਹਰ ਜੜਿਆ ਪਿਆ। ਮੈਂ ਤਾਂ ਲਾਈਟਾਂ ਉਹ ਕਬੂਤਰ ਤਾਂ ਚੱਲ ਚੰਗਾ ਹੋਇਆ ਦੋਵੇਂ ਥੱਲੜੀ ਛਤਰੀ ਲਾਈ ਬੈਠੇ, ਹੁਣ ਸੌਖੇ ਹੋਣਗੇ ਲਾਉਣੇ ਆਪਾਂ ਨੂੰ ਵਧੀਆ। ਆ ਬੈਠੇ, ਚਲੋ ਪਹਿਲਾਂ ਲਾਈਟਾਂ ਛੱਡਾਂ ਸਾਰਿਆਂ ਨੂੰ ਮੈਂ, ਫਿਰ ਕਰਦਾ ਕਾਰ ਵਿਹਾਰ। ਲਾਈ ਜੀ ਇਹਨਾਂ ਨੂੰ ਅੰਦਰ, ਵੀਡੀਓ ਲਾਤੀ ਆਪਾਂ ਇੱਥੇ, ਠੀਕ ਹੈ। ਜਲਦੀ ਜਲਦੀ ਵੀਡੀਓ ਨੂੰ ਲੰਬਾ ਨਾ ਕਰੀਏ।
ਠੀਕ ਹੈ। ਲਿਓ ਛੱਡ ਦੇ ਲੱਗੀ ਜਾ, ਚੱਪਲ ਪਊਗੀ ਤੇਰੇ, ਦੱਸਦਾ ਤੈਨੂੰ ਮੈਂ। ਚੱਲ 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 ਚੱਲ, ਕਬੂਤਰ ਲਾਉਣਾ ਇਹ ਕਿਤੇ ਡਾੜੂ ਤੇ ਕਾਕਾ ਤੇ ਤੇਰੇ ਛਿੱਤਰ ਵੇਖੀ ਕਿਹੜੇ ਹਿਸਾਬ ਨਾਲ ਪੈਂਦੇ ਆ। ਠੀਕ ਆ ਕਿ ਨਹੀਂ? ਇੱਕ ਮਿੰਟ ਬਾਅਦ ਕਰ ਲਈ ਹੌਲੀ ਹੌਲੀ ਥੱਲੇ ਸਤਰੀ। ਹੂੰ ਓਕੇ ਵੀ ਉਹ। ਚਲੋ ਲਾ ਤੇ ਸੈੱਟ ਆ ਕੰਮ। ਤੇ ਸਪੇਅਰ ਨੂੰ ਚੱਕ ਲਈਏ ਇਧਰੋਂ। ਓਹੋ, ਸਪੇਅਰ ਨੂੰ ਚੱਕ ਕੇ ਤੇ ਛੱਡ ਦੇ ਬੈਠਕ 'ਚ, ਨਾਲੇ ਦੂਜੀਆਂ ਦੋਵੇਂ ਜੋੜਾਂ ਵੀ ਛੱਡ ਦਾਂਗੇ। ਓਕੇ, ਇੱਕ ਮਿੰਟ, ਅੰਦਰ ਵਾਲਾ ਜੋੜਾ ਵੀ ਚੱਕ ਲਿਆ ਬਈ ਮੈਂ, ਉਹ ਵੀ ਦਿਖਾਉਣਾ ਫਿਰ ਤੁਹਾਨੂੰ। ਹਾਂਜੀ, ਇਹ ਚੱਕ ਲੈਂਦਾ ਜੀ ਚਾਰੇ ਕਬੂਤਰ ਇੱਧਰ, ਠੀਕ ਹੈ। ਇਹਨਾਂ ਨੂੰ ਵੀ ਛੱਡ ਦਈਏ। ਚਲੋ ਪੁੱਤ, ਓਕੇ ਵੀ। ਤੇ ਜਿਹੜੇ ਇਧਰੋਂ ਫੜਨੇ ਆ ਹਨਾ ਬਈ, ਚੱਕ ਕੇ ਖੁੱਡੇ ਛੱਡਣੇ ਆ ਕਬੂਤਰ, ਉਹ ਵੀ ਫੜ ਲਏ ਯਾਰ। ਕਿਰਾ ਨਾ ਆਹੀ ਚੱਕ ਲਈਏ ਇਕੱਲਾ ਹਨਾ, ਦੂਜੇ ਮੇਰੇ ਹਿਸਾਬ ਨਾਲ ਜੋੜੀ ਲੱਗੀ ਪਈ ਆ ਹਨਾ, ਉਹਨਾਂ ਥੱਲੇ ਆਂਡੇ ਉਂਡੇ ਬਦਲਾ ਲਾਂਗੇ ਆਪਾਂ। ਇਹਨੂੰ ਚੱਕ ਕੇ ਇੱਧਰ ਛੱਡ ਦੇ ਇਕੱਲੇ ਨੂੰ ਆਪਾਂ ਬਸ, ਠੀਕ ਹੈ। ਇੱਕ ਮਿੰਟ, ਇਹਨੂੰ ਇੱਧਰ ਜਾਲ 'ਚ ਹੀ ਐਡ ਕਰ ਦਿੰਦੇ ਆਪਾਂ ਇਹਨਾਂ ਨਾਲ, ਤੇ ਆ ਵੀ ਬੈਠਾ ਰਹੂਗਾ। ਵਾਪਸ ਕਿੱਧਰ ਆਉਣਾ? ਉਧਰ ਜਾ। ਓਕੇ ਜੀ, ਸੈੱਟ ਹਰਾ ਕਬੂਤਰ ਲਾ ਤੇ ਇੱਕ ਬੈਠ 'ਚ ਕਬੂਤਰ ਚੱਕ ਲਿਆ ਜੀ, ਉਹ ਅੰਦਰੋਂ ਜੋੜੀਆਂ ਚੱਕ ਕੇ ਛੱਡਤੀਆਂ ਬੈਠ 'ਚ। ਤੇ ਓਕੇ ਆ ਬ్రో, ਹੁਣ ਹੁਣ ਮੈਂ ਘਰੋਂ ਲਈ ਉਹਨੂੰ ਰੋਟੀ ਰਾਟੀ ਪਾਇਆ ਵਾਂ, ਨਾਲੇ ਫਿਰ ਦੁਆ ਖੇਤ ਪਾਣੀ ਦੀ ਵਾਰੀ ਲਾਉਣੀ ਆ ਹਨਾ, ਤੇ ਆਪ ਨਹਾਵਾਂ ਨੂੰ ਰੋਟੀ ਖਾਵਾਂ, ਸਾਰੇ ਕੰਮ ਧੰਦੇ ਨਿਬੇੜ ਕੇ। ਹਾਂਜੀ, ਸਫਲ ਕਿਸਾਨ ਚੱਲ ਪਈ ਖੇਤ ਨੂੰ, ਠੀਕ ਹੈ। ਰੋਟੀ ਪਾਣੀ ਖਾ ਪੀ ਲਿਆ ਸੀਗਾ ਤੇ ਨਹਾ ਵੀ ਲਏ ਸੀ, ਲਿਓ ਨੂੰ ਵੀ ਰੋਟੀ ਪਾਣੀ ਪਾਤਾ ਬ్రో। ਬਸ ਚੱਲਦੇ ਆ ਖੇਤ ਹਨਾ, ਵੱਢਦੇ ਆ ਵਾਰੀ। ਮੋਗੇ ਦਾ ਪਾਣੀ ਜੀ ਸਾਨੂੰ ਤੂੰ ਲੱਗਦੀ ਜਿਉਂ ਨਹੀਂ, ਸਾਨੂੰ ਤੂੰ ਲੱਗਦੀ ਐਵੇਂ ਜੋ ਪਾਣੀ ਜੋ ਨਹਿਰੀ ਨਹੀਂ। ਗੀਤ ਜਿਹਾ ਹੈਗਾ ਇੱਕ ਥੋੜਾ ਉਲਝ ਜਾਂਦੇ ਆ, ਜ਼ਿਆਦਾ ਕਮਜ਼ੋਰ ਹੈ। ਵੱਢ ਲਿਆ ਜੀ ਇਧਰੋਂ ਪਾਣੀ, ਠੀਕ ਹੈ। ਹੁਣ ਗਾਹਾਂ ਇੱਕ ਵਾਰੀ ਦੇਖ ਆਈਏ ਵੀ ਆਪਣੀ ਵਾਹਣ ਚ ਪੈਂਦਾ ਹੈ ਨਾ, ਠੀਕ ਹੈ।
ਬਸ ਦੇਖ ਕੇ ਮੂੰਹ ਮੈਂ ਹਨਾ ਬਹਿ ਜਾਂਗੇ ਲਾ ਕੇ ਪਾਣੀ, ਮੰਨ ਕੇ ਚੱਲੋ ਵੀ ਕਿਆਰਾ, ਫਿਰ ਝੋਨੇ ਛੱਡ ਕੇ ਫਿਰ ਘਰੇ ਜਾ ਵੜਾਂਗੇ ਬਸ। ਇੱਕ ਮਿੰਟ ਫੋਨ ਆਈ ਜਾਂਦਾ ਬਈ ਯਾਰ ਮੈਨੂੰ। ਤੇ ਉਹ ਕਿਆਰਾ ਲੱਗ ਗਿਆ ਬਈ, ਠੀਕ ਹੈ। ਤੇ ਇੱਧਰ ਪਾਣੀ ਛੱਡਤਾ ਝੋਨੇ 'ਚ ਆਪਾਂ, ਤੇ ਓਕੇ ਆ ਬਸ ਚੱਲਦੇ ਆ ਘਰੇ। ਬਹੁਤ ਟਾਈਮ ਹੋ ਗਿਆ ਹਨਾ, ਗੇਮ ਗੂਮ ਵੀ ਖੇਡਣੀ ਜਾ ਕੇ। ਤੇ ਪਾਣੀ ਆਪੇ ਵੱਢ ਲੈਣਗੇ ਜਿਵੇਂ ਵੱਢਣਾ ਹੋਇਆ, ਬਸ ਛੱਡ ਰੱਖਿਆ ਪਾਣੀ ਪਈ ਜਾਂਦਾ ਝੋਨੇ 'ਚ। ਤੇ ਓਕੇ ਆ ਰਿਪੋਰਟਾਂ ਬਾਬੇ ਜਾਵਾਂ, ਠੀਕ ਹੈ। ਯੈਸ ਕਮਾਂਡੋ ਹੈ ਕੰਮ। ਚੱਲਦੇ ਹਾਂ ਛੇਤੀ ਛੇਤੀ ਘਰੇ ਚੱਲ ਕੇ ਕਰਦੇ ਹਾਂ ਵੀਡੀਓ ਕੰਟੀਨਿਊ। ਓਕੇ ਜੀ, ਰਿਪੋਰਟਾਂ ਡਨ ਹੈ। ਪਾਣੀ ਬਹੁਤ ਆ ਯਾਰ ਬਾਬਿਓ, ਪਾਣੀ ਦਾ ਬੰਬ ਨਿਕਲੀ ਪਈ ਆ। ਮੈਂ ਕਿਹਾ ਜਾਵਾਂ ਯਾਰ, ਪਾਣੀ ਫੁੱਲ ਵਟਾ ਫੁੱਲ ਹੈ, ਆਖਣ ਨੂੰ ਕੁਝ ਮਰਜ਼ੀ ਆਖੀ ਆ, ਠੀਕ ਹੈ ਕਿ ਨਹੀਂ? ਇੱਕ ਇੱਧਰ ਚੀਕ ਚਿੰਗਾੜਾ ਜਿਹਾ ਪਈ ਜਾਂਦਾ, ਮੈਨੂੰ ਲੱਗਦਾ ਨਾ ਚੂਹੀ ਚਾਹੀਦੇ ਬੱਚੇ ਆ ਜਾਂ ਚਕੁੰਦਰ ਦੇ। ਵੇਖੀਏ ਦੇਖੀਏ, ਇੱਥੇ ਚੀਕਾਂ ਜਿਹੀਆਂ ਵੱਜੀ ਜਾਂਦਾ ਸੀਗੀਆਂ। ਆਹ ਫਿਰਦੇ ਤਰਦੇ ਚੂਹੀ ਦੇ ਬੱਚੇ ਹੀ ਹੈ। ਇੱਕ ਤਾਂ ਆ ਬੈਠਾ ਭਿੱਜਿਆ ਪਿਆ ਵਿਚਾਰਾ, ਇੱਕ ਆ ਫਿਰਦਾ, ਠੀਕ ਹੈ ਕਿ ਨਹੀਂ? ਚਲੋ ਕੋਈ ਨਾ, ਐਨਵਾਇਰਮੈਂਟ ਹੈ, ਕੁਦਰਤ ਆ ਬਾਬਿਓ, ਕੁਦਰਤ ਨਾਲ ਕੋਈ ਖਿਲਵਾੜ ਨਹੀਂ, ਛੇੜਛਾੜ ਨਹੀਂ ਕਰਨੀ। ਜਿਉਣਾ ਹਨਾ, ਜੇ ਲਿਖੀ ਹੋਈ ਤਾਂ ਬਚ ਜਾਣਗੇ, ਜੇ ਡੁੱਬਣਾ ਹੋਇਆ ਤਾਂ ਡੁੱਬ ਜਾਣਗੇ, ਸਿੱਧਾ ਹੀ ਹਿਸਾਬ ਕਿਤਾਬ ਹੈ। ਬਾਕੀ ਇਹ ਤਾਂ ਕਿਸਾਨ ਦਾ ਦੁਸ਼ਮਣ ਆ ਚੂਹਾ, ਤੇ ਪਰ ਉਹ ਬੱਚੇ ਆ ਯਾਰ ਵਿਚਾਰੇ ਹਨਾ, ਕੋਈ ਨਾ ਆਪੇ ਮਰ ਮੁਰ ਜਾਣਗੇ ਪਾਣੀ 'ਚ ਡੁੱਬ ਕੇ, ਪਾਣੀ ਛੇੜਦੇ ਇਹਨਾਂ ਨੂੰ। ਤੇ ਚਲੋ ਓਕੇ ਆ ਬਸ ਫਿਰ ਠੀਕ ਆ, ਬਹਿਨੇ ਚੱਲ ਕੇ ਕੋਠੇ ਕੋਲੇ, ਤੇ ਜਦੋਂ ਇਹ ਲੱਗ ਗਿਆ ਫਿਰ ਦੂਜੇ ਪਾਸੇ ਛੱਡ ਦਿਆਂਗੇ ਆਪਾਂ। ਚੱਲ ਹਾਂਜੀ ਬਾਬੇ, ਓਕੇ ਆ ਰਿਪੋਰਟਾਂ। ਓਹੋ ਓਕੇ ਕਿੱਥੇ ਆ? ਆ ਤਾਂ ਇੱਥੇ ਭੁੱਲ ਚੱਲੀ ਸੀ ਸੰਦ ਆਪਣਾ। ਚਲੋ ਬਸ ਚੱਲਦੇ ਆ ਘਰੇ ਲਾ ਕੇ ਜਿੰਦੇ ਕੁੰਡੇ, ਚੱਲ ਵੇ ਘਰ ਨੂੰ। ਓਕੇ ਟਾਈਮ ਹੋ ਗਿਆ ਹੁਣ ਗਿਆਰਾਂ ਵੱਜ ਗਏ ਹੋਣਗੇ, ਚੱਲਦੇ ਆ। ਠੀਕ ਹੈ, ਬਾਕੀ ਸਾਰੇ ਕੰਮ ਤਾਂ ਨਿਬੜੇ ਸੀਗੇ ਓਕੇ ਹਨਾ। ਲਿਓ ਨੂੰ ਰੋਟੀ ਰੋਟੀ ਪਾਣੀ ਜੇ ਉਹ ਸਾਰਾ ਕੁਝ ਕਰਕੇ ਆਏ ਸੀ। ਤੇ ਬਸ ਇੱਕ ਚੀਜ਼ ਹੈ ਵੀ ਲਿਓ ਉਰਲੇ ਘਰੇ ਆ ਜੇ, ਤੇ ਉਹਨੂੰ ਪਰਲੇ ਘਰੇ ਲੈ ਚੱਲਾਂਗੇ, ਕੋਈ ਨਾ ਘਰੇ ਆ ਕੇ।